ਯਾਰੋ, ਜ਼ਿੰਦਗੀ ਤਾਂ ਉਹ ਸੀ ਜੋ ਬਚਪਨ ਵਿੱਚ ਲੰਘ ਗਈ। ਜਦੋਂ ਬੰਦਾ ਸਿਆਣਾ ਹੋ ਜਾਂਦਾ, ਫਿਰ ਤਾਂ ਬਸ ਦਿਮਾਗ ਤੇ ਬੋਝ, ਟੈਨਸ਼ਨਾਂ ਹੀ ਪੈ ਜਾਂਦੀਆਂ ਵਾ। ਨਿੱਕੇ ਹੁੰਦਿਆਂ ਨਾ ਜਦੋਂ ਖੇਡਦੇ ਹੁੰਦੇ ਸੀ ਗਰਾਊਂਡਾਂ ਵਿੱਚ, ਤਾਂ ਬਹੁਤ ਮਨ ਖੁਸ਼ ਰਹਿੰਦਾ ਸੀ। ਹੱਸਦੇ ਸੀ, ਖੇਡਦੇ ਸੀ, ਲੜਦੇ ਸੀ। ਜਦੋਂ ਨਾ ਕੋਈ ਰੋਂਦ ਮਾਰਦਾ ਹੁੰਦਾ ਸੀ, ਝੂਠ ਮਾਰਦਾ ਹੁੰਦਾ ਸੀ, ਤਾਂ ਕਹਿਣਾ ਸਹੁੰ ਖਾ। ਸਹੁੰਆਂ ਬਹੁਤ ਇੱਕ ਦੂਜੇ ਨੂੰ ਪਾਈਆਂ ਜਾਂਦੀਆਂ ਸੀ। ਹਾਲ ਹੀ ਵਿੱਚ ਨਾ ਅਜਿਹਾ ਹੀ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ, ਜਿਸ ਵਿੱਚ ਨਾ ਦੋ ਮੁੰਡੇ Ground 'ਚ ਖੇਡਦੇ ਪਏ ਆ ਤੇ ਇੱਕ ਨੇ ਸ਼ਾਇਦ ਨਾ ਦੰਦੀ ਵੱਢਤੀ ਤੇ ਦੂਜਾ ਜਾ ਕੇ ਆਪਣੇ ਕੋਚ ਸਾਹਿਬ, ਆਪਣੇ ਉਸਤਾਦ ਨੂੰ ਸ਼ਿਕਾਇਤ ਲਾਉਂਦਾ ਪਿਆ ਵਾ। ਕਹਿੰਦਾ ਪਿਆ ਵੀ ਮੇਰੇ ਇਹਨੇ ਦੰਦੀ ਵੱਢੀ ਆ, ਉਹ ਮੰਨਦਾ ਨਹੀਂ ਪਿਆ। ਫਿਰ ਇੱਕ ਦੂਜੇ ਨੂੰ ਸਹੁੰਆਂ ਪਾਈ ਜਾਂਦੇ ਆ ਵੀ Ground ਦੀ ਸਹੁੰ ਖਾ, ਮਾਂ ਪਿਓ ਦੀ ਸਹੁੰ ਖਾ। ਸੋ ਆਓ ਇਹ ਛੋਟਾ ਜਿਹਾ ਵੀਡੀਓ ਕਲਿੱਪ ਤੁਹਾਡੇ ਨਾਲ ਸਾਂਝਾ ਕਰਦੇ ਆ।
ਤੂੰ ਵੱਢੀ ਸੀ ਦੰਦੀ?
ਨਹੀਂ।
ਤੂੰ ਨਹੀਂ ਦੰਦੀ?
Ground ਦੀ ਸਹੁੰ ਮਾਰੀ ਜਾਣ ਡਿਆ ਈ। ਜੋ Ground ਦੀ ਸਹੁੰ। ਸਹੁੰ ਲੱਗੇ ਮੈਨੂੰ Ground ਦੀ। ਮੈਨੂੰ ਵੀ Ground ਦੀ ਸਹੁੰ ਲੱਗੇ। ਮੈਨੂੰ ਮਾਂ ਦੀ ਸਹੁੰ ਲੱਗੇ। ਆ ਝੂਠੀਆਂ ਖਾਈ ਵੱਢੀ ਮੇਰੇ, ਜੋ ਸਾਈਕਲ ਲਾਗੇ ਬਣਿਆ ਹਾਂ। ਜੋ ਮੈਂ ਤੈਨੂੰ ਫੜਨ ਗਿਆ ਸੀ।
ਹਾਂ, Ground ਦੀ।
ਸਹੁੰ ਲੱਗੇ Ground ਦੀ। ਹੱਥ ਲਾ ਖਾਈ ਦੀ।
ਦੰਦੀ ਵੱਢੀ ਇਹਨੇ?
ਦੇਖੋ।
ਦੰਦੀ ਵੱਢੀ ਇਹਨੇ?
ਹਾਂ, ਇਹਨੇ ਮੇਰੇ ਦੰਦੀ ਵੱਢੀ। ਨਹੀਂ ਉਸਤਾਦ ਜੀ ਵੱਢੀ।
ਲੈ।
ਝੂਠੀਆਂ ਖਾਈ ਜਾਣ ਡਿਆ। ਤੇਰਾ ਤਾਂ ਮੂੰਹ ਤੋਂ ਪਤਾ ਲੱਗਣ ਡਿਆ ਸਾਫ। Ground ਮਾਰਨੀ ਤੂੰ ਤੇ। ਤੂੰ ਮਾਰਨੀ Ground, ਤੈਨੂੰ ਸੱਟ ਪੇਟ ਲਵਾਉਗੀ Ground, ਜਾ ਤੋਬਾ ਤੋਬਾ ਕਰ।
ਨਿੱਕੇ ਹੁੰਦੇ ਤੁਸੀਂ ਵੀ ਇਦਾਂ ਕਰਦੇ ਹੁੰਦੇ ਸੀ? ਵੱਧ ਤੋਂ ਵੱਧ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਰੱਬ ਰਾਖਾ।